ਨੇ, ਉਹ ਮੁੱਦਿਆਂ ਨੂੰ ਹੱਲ ਕਰਾਉਣ ਵਾਸਤੇ ਅਗਲੇ ਦਿਨਾਂ ਦੇ ਵਿੱਚ ਵੱਡੀ ਲੜਾਈ ਦੇਣੀ ਹੈ। ਇੱਕ ਮੁੱਦਾ ਹੈਗਾ ਸੈਂਟਰ ਸਰਕਾਰ ਦੇ ਨਾਲ, ਕਿਉਂ ਮੇਰਾ ਇਲਾਕਾ ਨਰਮੇ ਵਾਲਾ, ਕਾਟਨ ਵਾਲਾ ਕਹਿ ਦਈਏ, ਜੇ ਮਤਲਬ ਉੱਥੇ ਵੱਧ ਨਰਮਾ ਲੋਕ ਕਿਸਾਨ ਬੀਜਦੇ ਨੇਗੇ, ਜਿਹੜੀ ਬਾਹਰੋਂ ਰੂੰ ਆਉਣ ਤੇ ਸੈਂਟਰ ਦੀ ਸਰਕਾਰ ਟੈਕਸ ਲਾਉਂਦੀ ਸੀ, ਉਹਦੇ ਵਿੱਚੋਂ ਟੈਕਸ ਬਾਹਰ ਆਉਣ ਤੋਂ ਸੈਂਟਰ ਸਰਕਾਰ ਨੇ 9% ਟੈਕਸ ਘਟਾਤਾ। ਚਲੋ ਪੰਜਾਬ ਦੇ ਵਿੱਚ ਤਾਂ ਕਾਟਨ ਅਸੀਂ ਘੱਟ ਬੀਜਣ ਲੱਗ ਗਏ। ਉਹ ਮੈਂ ਪੁੱਛਣਾ ਚਾਹੁੰਦਾ, ਮਹਾਰਾਸ਼ਟਰ ਦੇ ਵਿੱਚ ਕਿਹਦੀ ਸਰਕਾਰ ਹੈ? ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਮਹਾਰਾਸ਼ਟਰ ਜਿਹੜਾ ਸਾਰਾ ਸਟੇਟ ਸੂਬਾ, ਉਹ ਦੋ ਫਸਲਾਂ ਬੀਜਦਾ, ਉਹ ਇੱਕ ਕੇਲਾ ਲਾਉਂਦਾ, ਉਹ ਇੱਕ ਕਾਟਨ ਨਰਮਾ ਬੀਜਦਾ। ਨਰਮਾ ਵੀ ਜੇ ਕਹਿ ਦਈਏ, ਗੁਜਰਾਤ ਦੇ ਵਿੱਚ ਜੇ ਕਹਿ ਦਈਏ ਦੋ ਵਾਰਾਂ ਨਰਮਾ ਬੀਜਿਆ ਜਾਂਦਾ ਹੈ। ਉਹ ਕੀ ਤੁਸੀਂ ਬਾਹਰੋਂ ਰੂੰ ਮੰਗਾ ਕੇ, ਬਾਹਰੋਂ ਕਾਟਨ ਮੰਗਾ ਕੇ, ਕੀ ਤੁਸੀਂ ਫਿਰ ਸਾਡਾ ਕਿਸਾਨੀ ਨੂੰ ਤਹਿਸ ਨਹਿਸ ਕਰਨਾ ਹੈ? ਮੇਰੇ ਕਿਸਾਨ ਵੀਰੋ, 2020 ਦੇ ਵਿੱਚ ਜਦੋਂ ਤਿੰਨੇ ਕਾਲੇ ਕਾਨੂੰਨ ਆਏ ਸੀ, ਉਦੋਂ ਤੁਸੀਂ ਸੜਕਾਂ ਤੇ ਉਤਰੇ, ਉਦੋਂ ਤੁਸੀਂ 1 ਸਾਲ 13 ਦਿਨ ਦਿੱਲੀ ਦੇ ਵਿੱਚ ਬੈਠੇ ਤੇ ਪਰ ਮੋਦੀ ਨੂੰ, ਜਿਹੜਾ ਹਕਾਰਿਆ ਹੋਇਆ ਪ੍ਰਧਾਨ ਮੰਤਰੀ ਸੀ, ਉਹਨੂੰ ਥੁੱਕ ਕੇ ਚੱਟਣਾ ਪਿਆ ਤੇ ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ, ਉਹਨੂੰ ਵਾਪਸ ਲੈਣਾ ਪਿਆ ਤੇ ਆ ਕਿਸਾਨਾਂ ਤੋਂ ਮਾਫੀ ਮੰਗਣੀ ਪਈ। ਤਕੜੇ ਹੋ ਜਾਓ। ਮੁੱਖ ਮੰਤਰੀ ਨੇ, ਭਗਵੰਤ ਨੇ ਪਾਲਿਸੀ ਵਾਪਸ ਲੈ ਲਈ ਹੈ, ਪਰ ਹਜੇ ਮਾਫੀ ਨਹੀਂ ਮੰਗੀ। ਉਹ ਤੋਂ ਮਾਫੀ ਮੰਗਾਉਣੀ ਆ ਵੀ ਤੂੰ ਇਹੋ ਜਿਹਾ ਬਦਲ ਕਿਹੜੇ ਕਾਨੂੰਨ ਲਿਆਉਣਾਗਾ। ਇਹਦੇ ਵਾਸਤੇ ਪੂਰੀ ਤਿਆਰੀ ਦੀ ਲੋੜ ਹੈ। ਇੱਥੇ ਇੱਕ ਬੁਲਾਰਾ ਬੋਲਿਆ, ਕਹਿੰਦਾ ਵੀ ਸਾਨੂੰ ਇੱਕ ਇੱਕ ਚਾਹੀਦਾ ਘਰੋਂ ਲੜਨ ਵਾਲਾ। ਉਹ ਇੱਕ ਇੱਕ ਨਹੀਂ ਚਾਹੀਦਾ, ਸਾਡੀਆਂ ਦਸਾਂ ਪਾਤਸ਼ਾਹੀਆਂ ਦਾ ਸਾਰੇ ਪਰਿਵਾਰ ਲਾਏ ਨੇ ਆਪਦੇ। ਲੀਡਰਸ਼ਿਪ ਸੋਚ ਲਓ, ਸਾਨੂੰ ਸਾਰਾ ਆਪਦਾ ਪਰਿਵਾਰ ਜੰਗ ਦੇ ਵਿੱਚ ਝੋਕਣਾ ਪਊ, ਇੱਕ ਇੱਕ ਨਾਲ ਜੰਗ ਨਹੀਂ ਲੈਣਾ। ਜਿਹੜੇ ਅਸੀਂ ਲੜਨ ਵਾਲੇ ਲੋਕ ਆ, ਸਾਨੂੰ ਤਾਂ ਆਪਦਾ ਸਾਰਾ ਪਰਿਵਾਰ ਸੜਕਾਂ ਤੇ ਤਾਰਨਾ ਪਊਗਾ। ਸਾਨੂੰ ਆਪਦਾ ਸਾਰਾ ਪਰਿਵਾਰ, ਚਾਹੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਣਾ ਪੈ ਜੇ, ਅਸੀਂ ਜੇਲ੍ਹਾਂ ਵਾਸਤੇ ਵੀ ਤਿਆਰ ਰਹਾਂਗੇ। ਮੈਂ ਹਰ ਇੱਕ ਸਟੇਜ ਤੇ ਕਹਿਣਾ ਹੁੰਦਾ, ਉਹਦੇ ਵਰਕਰਾਂ ਨੂੰ ਸਮਝਾਉਣਾ ਹੁੰਦਾ, ਤਿੰਨ ਗੱਲਾਂ ਤੋਂ ਡਰਨਾ ਨਹੀਂ ਚਾਹੀਦਾ।
ਇੱਕ ਕੇਸ ਪੈਣ ਤੇ, ਇੱਕ ਜੇਲ੍ਹ ਜਾਣ ਤੇ, ਇੱਕ ਮਰਨ ਤੇ। ਇਹ ਤਿੰਨ ਗੱਲਾਂ ਤੋਂ ਜੇ ਡਰਾਂਗੇ, ਅਸੀਂ ਜਿੱਤ ਨਹੀਂ ਸਕਦੇ। ਇਸ ਕਰਕੇ ਮੈਂ ਬੇਨਤੀ ਕਰਦਾ, ਸਾਨੂੰ ਪੂਰੀ ਤਿਆਰੀ ਕਰ ਲੈਣ ਦੀ ਹੈ। ਉਹ ਭਗਵੰਤ, ਤੂੰ ਕਹਿੰਦਾ ਮੈਂ ਸਾਰੇ ਖੇਤਾਂ ਦੇ ਵਿੱਚ ਪਾਣੀ ਭੇਜਤਾ। ਪੰਜਾਬ ਦੇ ਵਿੱਚ ਚਾਰ ਨਹਿਰਾਂ ਮਨਜ਼ੂਰ ਹੋਈਆਂ ਪਈਆਂ, ਚਾਰ ਨਹਿਰਾਂ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਮਨਜ਼ੂਰ ਹੋਈਆਂ ਤੇ ਉਹ ਚਾਰੇ ਨਹਿਰਾਂ ਦਾ ਪੈਸਾ ਵੀ ਆ ਗਿਆ। ਹਜੇ ਉਹ ਚਾਰੇ ਨਹਿਰਾਂ ਇਹਨਾਂ ਨੇ ਕੱਢੀਆਂ ਨਹੀਂ। ਇਹ ਤੇ ਦਬਾਅ ਪਾਵਾਂਗੇ, ਉਹ ਨਹਿਰਾਂ ਕੱਢੋ। ਸਾਡੀ ਇੱਕ ਆਪਦੀ ਦੁਕਾਨ, ਕਿਸਾਨਾਂ ਦੀ ਦੁਕਾਨ, ਮਜ਼ਦੂਰਾਂ ਦੀ ਦੁਕਾਨ, ਜਿਹਨੂੰ ਅਸੀਂ ਕਹਿੰਦੇ ਆ ਸਾਡੀਆਂ ਸੁਸਾਇਟੀਆਂ। ਭਰਾਵੋ, ਲਿਸਟ ਮੰਗ ਲਈ ਪੰਜਾਬ ਸਰਕਾਰ ਨੇ, ਉਹਨਾਂ ਸੁਸਾਇਟੀਆਂ ਨੂੰ ਸਾਰੀਆਂ ਨੂੰ ਕਿਸੇ ਵੱਡੇ ਘਰਾਣੇ ਨੂੰ ਦੇਣ ਜਾ ਰਹੇ ਨੇ। ਤਕੜੇ ਹੋ ਜਾਓ। ਮੈਂ ਫਿਰ ਵੀ ਕਹਤਾ, ਚਾਰ ਪੰਜ ਮੁੱਦੇ ਇਹ ਸਰਕਾਰ ਦੇ ਨਾਲ ਨੇ। ਅੱਜ ਤੁਹਾਡਾ ਠਾਠਾਂ ਮਾਰਦਾ ਇਕੱਠ, ਨਾਲੇ ਬਾਰਿਸ਼ ਵੀ ਆ ਗਈ, ਧੁੱਪ ਵੀ ਪੈ ਗਈ, ਹਜੇ ਲੋਕ ਹੁਣ ਆਈ ਜਾਂਦੇ ਨੇ, 2 ਵਜੇ ਤੱਕ ਲੋਕ ਆਉਣਗੇ। ਵੱਡਾ ਇਕੱਠ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ।
ਆ ਭਰਾਵਾਂ ਨੂੰ ਦੁਬਾਰਾ ਫੇਰ ਅਪੀਲ ਕਰਦੇ ਆ ਕਿ ਭਰਾਵੋ, ਪੰਡਾਲ 'ਚ ਬੈਠੋ, ਕਿਉਂਕਿ ਜਾਬਤਾ ਬਹੁਤ ਵੱਡੀ ਗੱਲ ਆ। ਕੁੱਲ ਦੁਨੀਆ 'ਚ ਜਾ ਰਿਹਾ ਪ੍ਰੋਗਰਾਮ ਆਪਣਾ, ਕੁੱਲ ਦੁਨੀਆ ਦੇ ਵਿੱਚ। ਇਸ ਕਰਕੇ ਬੇਨਤੀ ਕਰਦੇ ਆ ਭਰਾ, ਇੱਥੇ ਆ ਵਲੰਟੀਅਰ ਭਰਾਵਾਂ ਨੂੰ ਬੇਨਤੀ ਹੈ ਕਿ ਬਿਠਾਓ। ਲੋਕ ਏਕਤਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮਜ਼ਦੂਰਾਂ, ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ! ਹੁਣ ਡਾਕਟਰ ਸਤਨਾਮ ਸਿੰਘ ਅਜਨਾਲਾ ਜਮਹੂਰੀ ਕਿਸਾਨ ਸਭਾ ਦੇ ਆਗੂ ਨੇ। ਇਹਨਾਂ ਤੋਂ ਬਾਅਦ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਕਿਰਤੀ ਕਿਸਾਨ ਯੂਨੀਅਨ।